ਇਹਨੇ ਕਰਾਇਆ ਸਾਰੇ ਕਾਂਡ। ਫੜੋ।
ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ, ਵੀਡੀਓ ਬਣਦੀ ਪਈ ਆ। ਮਾਰ ਦੇ, ਮਾਰ ਦੇ, ਵੀਡੀਓ ਬਣਦੀ ਆ ਕੋਈ ਨਹੀਂ।
ਗੋਲੀ ਚੱਲੀ ਆ ਜੀ, ਆ ਦੇਖੋ ਗੋਡੇ ਗੋਲੀ ਮਾਰੀ ਆ ਜੀ, ਆ ਯਾਰ ਗੋਲੀ ਵੱਜੀ ਆ ਜੀ, ਆ ਦੇਖੋ, ਆ ਦੇਖੋ ਗੋਲੀ ਵੱਜੀ ਆ, ਦੋ ਬੰਦੇ ਗੋਲੀ ਮਾਰੀ ਆ ਜੀ, ਆ ਦੇਖੋ।
ਮੇਰਾ ਨਾਮ ਸੁਖਮੀਤ ਸਿੰਘ ਖੰਨਾ ਜੀ। ਮੈਂ ਬਲਾਕ ਸੰਮਤੀ ਤੋਂ ਵੀਰੇ ਕੱਲ ਇਲੈਕਸ਼ਨ ਜਿੱਤਿਆ ਇਸ ਏਰੀਏ ਚੋਂ, ਜਸਦੇਵ ਨਗਰ ਚੋਂ, ਜਿਹੜੀ ਕਿ ਕਾਂਗਰਸ ਨੂੰ ਹਜਮ ਨਹੀਂ ਹੋਈ, ਕਾਂਗਰਸ ਦੇ ਗੁੰਡਿਆਂ ਨੂੰ ਹਜਮ ਨਹੀਂ ਹੋਈ। ਇਸ ਸੀਟ ਲਈ ਰਾਜਾ ਵੜਿੰਗ, ਉਹਨਾਂ ਦਾ ਪਰਿਵਾਰ, ਕੁਲਦੀਪ ਵੈਦ, ਉਹ ਉਹਨਾਂ ਦਾ ਪਰਿਵਾਰ, ਬੈਂਸ ਬੈਂਸ ਸਾਰੇ ਇਹ ਇਕੱਠੇ ਹੋ ਕੇ ਜ਼ੋਰ ਲਾ ਰਿਹਾ, ਪਰ ਇਹਨਾਂ ਤੋਂ ਇਹ ਸੀਟ ਇਹ ਹਾਰ ਗਏ ਤੇ ਹੁਣ ਉਹ ਹਾਰ ਬਰਦਾਸ਼ਤ ਨਹੀਂ ਹੋਈ, ਜਿਹਦੇ ਕਰਕੇ ਹੁਣ ਸਿੱਧੀਆਂ ਗੋਲੀਆਂ ਚਲਾਉਣ ਤੇ ਉੱਤਰ ਆਏ ਨੇ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਇਹਨਾਂ ਤੇ ਕਾਰਵਾਈ ਕਰੋ, ਪਰਚਾ ਪਾਓ। ਇਸ ਲਈ ਅਸੀਂ ਸੜਕ ਰੋਕੀ ਹੋਈ ਹੈ। ਜਿੰਨੀ ਦੇਰ ਪਰਚਾ ਨਹੀਂ ਪੈਂਦਾ, ਸਾਰੇ ਚੱਕੇ ਨਹੀਂ ਜਾਂਦੇ, ਅਸੀਂ ਇੱਥੇ ਹੀ ਬੈਠਾਂਗੇ।
ਗੋਲੀਆਂ ਕਿਹਨਾਂ ਨੇ ਚਲਾਈਆਂ ਨੇ?
ਜਸਵੀਰ ਸਿੰਘ ਨੇ ਚਲਾਈਆਂ ਨੇ ਜੀ।
ਕੌਣ ਨੇ?
ਇਹ ਕਾਂਗਰਸ ਪਾਰਟੀ ਦਾ ਜੀ, ਕਾਂਗਰਸ ਦਾ ਗੁੰਡਾ ਹੈ ਇਹ। ਦਸ ਤੋਂ ਬਾਰਾਂ ਫਾਇਰ ਹੋਏ ਹੋਣਗੇ ਜੀ, ਸਾਡੇ ਕੋਲ ਵੀਡੀਓ ਨੇ।
ਆ ਫਾਇਰ ਕਰਕੇ ਬੈਠਾ
ਚਾਰ ਬੰਦੇ ਜੀ। ਇਹ ਦੇਖੋ ਸਿਵਲ 'ਚ ਬੈਠਾ ਫਾਇਰ ਕਰਨ ਤੋਂ ਬਾਅਦ, ਤੇ ਪੁਲਿਸ ਕਹਿੰਦੀ ਹੈ ਸਾਨੂੰ ਲੱਭ ਨਹੀਂ ਰਿਹਾ। ਅਸੀਂ ਲੱਭ ਲਿਆ ਪਰ ਪੁਲਿਸ ਨੂੰ ਨਹੀਂ ਲੱਭਿਆ। ਤੁਸੀਂ ਆਪ ਦੇਖੋ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ, ਜਿੰਨੀ ਦੇਰ ਕਾਰਵਾਈ ਨਹੀਂ ਹੁੰਦੀ ਅਸੀਂ ਬੈਠੇ ਆ ਇੱਥੇ।
ਅਸੀਂ ਉੱਠ ਜਾਂਗੇ।
ਗੋਲੀਆਂ ਲੱਗੀ, ਤੁਹਾਡੇ ਕੀ ਲੱਗਦੇ?
ਸਾਡੇ ਨਾਲ ਸੀ, ਸਾਡੇ ਸਪੋਰਟਰ ਸੀ, ਸਾਡੇ ਮੈਂਬਰ ਆ।